ਤੇਰੀ ਆਤਮਾ ਨੇ ਕੀ ਇਕੱਠਿਆਂ ਕੀਤਾ? ਈਰਖਾ ਇਕੱਠੀ ਕਰ ਲਈ, ਦਵੈਸ਼ ਇਕੱਠੀ ਕਰ ਲਈ, ਕਾਮ ਇਕੱਠਾ ਕਰ ਲਿਆ, ਕ੍ਰੋਧ ਇਕੱਠਾ ਕਰ ਲਿਆ, ਲੋਭ ਕਰ ਲਿਆ। ਸਾਰੀ ਦਿਹਾੜੀ ਜਦੋਂ ਤੋਂ ਅੱਖ ਖੁੱਲਦੀ ਹੈ ਬੰਦਾ ਬਸ ਇਸੇ ਚਿੰਤਾ 'ਚ ਰਹਿੰਦਾ, ਜਾਂ ਤੇ ਕਾਮੀ ਹੋ ਕੇ ਦੌੜਿਆ ਫਿਰੇਗਾ, ਜਾਂ ਲੋਭੀ ਹੋ ਕੇ ਦੌੜਿਆ ਫਿਰੇਗਾ, ਜਾਂ ਮੋਹੀ ਤੇ ਜਾਂ ਕ੍ਰੋਧੀ ਤੇ ਜਾਂ ਅਹੰਕਾਰੀ ਤੇ ਜਾਂ ਤ੍ਰਿਸ਼ਨਾ ਵਿੱਚ ਹੀ ਸੜਦਾ ਜਾਏਗਾ। ਤਦ ਹੀ ਕਬੀਰ ਸਾਹਿਬ ਨੂੰ ਕਹਿਣਾ ਪਿਆ, ਹਾਡ ਜਲੇ ਜਿਉ ਲਾਕਰੀ, ਕੇਸ ਜਰੇ ਜਿਉ ਘਾਸ, ਇਹ ਜਗ ਜਰਤਾ ਦੇਖ ਕੇ ਭਇਓ ਕਬੀਰ ਉਦਾਸ। ਕਬੀਰ ਜੀ ਇਸ ਕਰਕੇ ਨਹੀਂ ਸੀ ਉਦਾਸ ਹੋਏ ਕਿ ਸ਼ਮਸ਼ਾਨ ਵਿੱਚ ਸਰੀਰ ਸੜ ਰਿਹਾ ਤੇ ਕਬੀਰ ਜੀ ਉਦਾਸ ਹੋ ਗਏ ਕਿ ਤੇਰਾ ਵੀ ਸੜ ਜਾਣਾ। ਨਹੀਂ, ਕਬੀਰ ਜੀ ਇਸ ਕਰਕੇ ਉਦਾਸ ਹੋ ਗਏ ਕਿਉਂਕਿ ਉਹਨਾਂ ਦੇਖਿਆ ਕਿ ਇੱਕ ਦਿਨ ਤਨ ਵਾਕਈ ਸ਼ਮਸ਼ਾਨ ਭਾਵ ਲੱਕੜਾਂ ਵਿੱਚ ਰਾਖ ਹੋ ਜਾਣਾ। ਕਹਿੰਦੇ ਮੈਂ ਤੇ ਰੋਜ਼ ਹੀ ਦੇਖਦਾ, ਇੱਕ ਦਿਨ ਤੇ ਆਉਣਾ, ਤਨ ਸੜਨਾ, ਬੰਦਾ ਤੇ ਰੋਜ਼ ਹੀ ਸੜ ਰਿਹਾ ਹੈ। ਭਾਈ ਨੰਦ ਲਾਲ ਸਾਹਿਬ ਕਹਿੰਦੇ, ਤਾਂ ਫਰੀਦਾ ਅਸਤ ਮਰਾਂ ਆ ਖੁਦਾਏ ਪਾਕ। ਫਾਰਸੀ ਵਿੱਚ ਭਾਈ ਨੰਦ ਲਾਲ ਸਾਹਿਬ ਕਹਿੰਦੇ, ਜੁਜ ਹਰਫ ਨਾਮ ਹੱਕ ਨਿਆਇਮ ਜੇ ਜਿਸਮ ਖਾਕ।